ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਕਰੇ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ ਨਿਰਭਉ ਜਿਨ ਜਿਨ ਨਿਰਭਉ ਨਾਮ ਧਿਆਇਆ, ਜਿਨ ਨਿਰਭਉ ਨਾਮ ਧਿਆਇਆ, ਤਿਨ ਕੋ ਭਉ ਕੋਈ ਨਾਹੀ, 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 ਤਿਨ ਕੋ ਭਉ ਕੋਈ ਨਾਹੀ। ਜਿਨ ਨਿਰਭਉ ਨਾਮ ਧਿਆਇਆ, ਤਿਨ ਕੋ ਭਉ ਕੋਈ ਨਾਹੀ। ਸੋ ਗੁਰੂ ਪਿਆਰਿਓ, ਸ਼ਬਦ ਕੀਰਤਨ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਨਾ ਜੀ। ਆਓ ਹੁਣ ਆਪਾਂ ਗੁਰਮੁਖਾਂ ਪਾਸੋਂ ਗੁਰਬਾਣੀ ਗੁਰੂ ਦੇ ਵਿਚਾਰ ਸਰਵਣ ਕਰਦੇ ਹਾਂ। ਬੇਨਤੀ ਕਰਦੇ ਹਾਂ ਜਿਨ੍ਹਾਂ ਦੇ ਕੋਲ ਵੀ ਫੋਨ ਹੈ ਉਹ ਸਾਰੇ ਬੰਦ ਕਰ ਲਈਏ, ਸਾਇਲੈਂਟ ਕਰ ਲਈਏ, ਕਿਉਂਕਿ ਇਹ ਬੜਾ ਔਖਾ ਸਮਾਂ ਬਣਦਾ ਹੈ। ਕੋਈ ਵੀ ਬਹਾਨਾ ਬਣਦਾ ਹੈ ਖੁਸ਼ੀ ਦਾ, ਮਰਗ ਦਾ। ਜਦੋਂ ਗੁਰੂਆਂ ਪਿਆਰਿਓ ਆਪਾਂ ਸਤਿਗੁਰਾਂ ਦੀ ਸ਼ਰਨ ਆਪਾਂ ਨੂੰ ਨਸੀਬ ਹੁੰਦੀ ਹੈ, ਉੱਦਾਂ ਤਾਂ ਆਪਣੇ ਕੋਲ ਅੱਜ ਸਮਾਂ ਹੀ ਹੈ ਨਹੀਂ ਵੀ ਆਪਾਂ ਬਹਿ ਕੇ ਇਹਨਾਂ ਦੀ ਗੱਲ ਸੁਣ ਸਕੀਏ, ਸਾਨੂੰ ਕਿੱਥੇ ਦਾ ਭੇਜ ਦੇ ਰਹੇ ਨੇ। ਸੋ ਜੇ ਹੁਣ ਆਪਾਂ ਨੇ ਕੋਲ ਸਮਾਂ ਬਣਿਆ, ਆਪਾਂ ਫੋਨ ਬੰਦ ਕਰ ਲਈਏ। ਇੱਧਰੋਂ ਭੈਣਾਂ ਵਾਲੇ ਪਾਸਿਓਂ, ਮਾਤਾਵਾਂ ਵਾਲੇ ਪਾਸੇ ਪਿੱਛੇ ਬੇਨਤੀ ਕਰਦੀ ਹੈ ਵੀ ਆਵਾਜ਼ ਆਪਾਂ ਥੋੜ੍ਹੀ ਜਿਹੀ ਬੰਦ ਕਰ ਦਈਏ, ਪਤਾ ਹੀ ਨਾ ਲੱਗੇ ਵੀ ਆਪਾਂ ਇੰਨੇ ਸਰੀਰ ਬੈਠੇ ਹਾਂ। ਇਸ ਅਵਸਥਾ 'ਚ ਆ ਜਾਈਏ ਜੇ ਆਪਾਂ ਕੁਝ ਲਾਹਾ ਲੈਣਾ ਹੈ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਭੁੱਲਾਂ ਚੁੱਕਾਂ ਦੀ ਮਾਫੀ। ਆਓ ਮਨਾਂ ਨੂੰ ਕਰੀਏ ਇਕਾਗਰ, ਮਨਾਂ ਨੂੰ ਕਰੀਏ ਇਕਾਗਰ ਤਾਂ ਕਿ ਆਪਾਂ ਸੁਣਨ ਜੋਗੇ ਹੋ ਜਾਈਏ, ਸਾਡਾ ਮਨ ਟਿਕਾ 'ਚ ਆ ਜਾਏ। ਹੁਣ ਗੁਰਦੁਆਰਾ ਬ੍ਰਹਮ ਮਿਲਣੇ ਕਾ ਚਾਓ, ਉੱਥੋਂ ਗੁਰੂ ਪਿਆਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਆਪਣੇ ਵਿਚਕਾਰ ਪਹੁੰਚੇ ਹਨ, ਆਪਾਂ ਨੂੰ ਗੁਰਬਾਣੀ ਗੁਰੂ ਦੇ ਵਿਚਾਰ ਸਰਵਣ ਕਰਾਉਣਗੇ। ਆਓ ਕਰੋ ਜੀ ਸਾਰੇ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰੂ ਜੀ ਦੀ ਸ਼ਰਨ ਵਿੱਚ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਮੁਖਾਂ ਦੇ ਪਾਸੋਂ ਅੰਮ੍ਰਿਤਮਈ ਕੀਰਤਨ ਸਰਵਣ ਕਰ ਰਹੇ ਸੀ ਸਰਵਣ ਕਰ ਰਹੇ ਸੀ। ਉਹ ਤਾਂ ਮਾਤਾ ਕੀ ਅਸੀਸ ਨਿਮਕ ਨਿਬਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਮਨ ਬਚੇ ਨੂੰ ਹਮੇਸ਼ਾ ਲਈ ਸਿਮਰਨ ਅਭਿਆਸ ਜੋ ਪਿਆਰ ਦਾ ਖੇਲ ਹੈ, ਇਹ ਮਾਤਾ ਪਿਤਾ ਨੂੰ ਭੁੱਲੇ ਨਾ ਕਦੇ। ਜੇ ਮਾਤਾ ਪਿਤਾ ਨੂੰ ਭੁੱਲ ਜਾਂਦਾ, ਦੂਸਰਿਆਂ ਦੇ ਪਿੱਛੇ ਲੱਗ ਗਏ। ਇਸ ਕਰਕੇ ਆਪਾਂ ਸਾਰੇ ਗੁਰਮੁਖ ਮਹਾਰਾਜ ਨੇ ਕਿਰਪਾ ਕੀਤੀ ਹੈ। ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ, ਉਹਨਾਂ ਦੇ ਪੋਤਰੇ ਬਬਲਜੀਤ ਸਿੰਘ, ਉਹਨਾਂ ਦਾ ਜਨਮ ਦਿਨ ਹੈ। ਜਨਮ ਦਿਨ ਤੇ ਆਪਾਂ ਸਾਰੇ ਇਕੱਤਰ ਹੋਏ, ਸਾਰੇ ਪਰਿਵਾਰ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਗੁਰੂ ਵਿੱਚ ਪਵਾਏ। ਜੋ ਗੁਰੂ ਦੇ ਬਚਨ ਨੇ ਸਾਡੇ ਭਲੇ ਵਾਸਤੇ ਮਾਨਸ ਦੇ ਵਿੱਚ ਜੋ ਮਨ ਲਾਹਾ ਲੈਣ ਵਾਸਤੇ ਆਇਆ, ਉਹ ਬਾਣੀ ਲਗਾਤਾਰ ਇੱਕ ਹਫ਼ਤਾ ਜੋ ਸਤਿਗੁਰ ਦੇ ਬਚਨ ਨੇ ਗੁਰਮੁਖ ਸਰਵਣ ਕਰਦੇ ਰਹੇ। ਜਿਨ੍ਹਾਂ ਨੇ ਵੀ ਇਹ ਬਾਣੀ ਨੂੰ ਸਰਵਣ ਕੀਤੀ ਹੈ ਤੇ ਉਹ ਸੱਚ ਨੂੰ ਜਾ ਕੇ ਮਿਲੇ।
ਗੁਰ ਗੁਰਬਾਣੀ ਵਿੱਚ ਮਹਾਰਾਜ ਦੱਸਣ ਲੱਗੇ, ਬਾਹੋ ਬਾਹੋ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੇ ਸਾਚ ਸਮਾਨੀ। ਜਿੱਥੋਂ ਬਾਣੀ ਆਰੰਭ ਹੁੰਦੀ ਹੈ, ਜਿੱਥੇ ਜਾ ਕੇ ਸਮਾ ਜਾਂਦੀ ਹੈ, ਉਸ ਸਥਾਨ ਨੂੰ ਕਹਿੰਦੇ ਨੇ ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਹੁਣ ਜਿਹੜਾ ਆਪਣਾ ਮਨ ਹੈ, ਇਹਦੇ ਬਾਰੇ ਮਹਾਰਾਜ ਦੱਸਣ ਲੱਗੇ ਨੇ, ਕਿਉਂਕਿ ਮਨ ਦਾ ਜਨਮ ਜਦੋਂ ਹੋਊਗਾ ਉਦੋਂ ਮਾਂ ਪਿਓ ਨੂੰ ਖੁਸ਼ੀ ਹੋਣੀ। ਆਪਣਾ ਜਿਹੜਾ ਮਨ ਹੈ, ਜਦੋਂ ਦਾ ਸੱਚ ਨਾਲੋਂ, ਬ੍ਰਹਮ ਨਾਲੋਂ, ਅਕਥ ਨਾਲੋਂ, ਨਿਰੰਕਾਰ ਨਾਲੋਂ ਵਿਛੜਨ ਤੋਂ ਬਾਅਦ ਇਹ ਸੰਸਾਰ ਵਿੱਚ ਆਇਆ। ਸੰਸਾਰ ਵਿੱਚ ਆਉਣ ਤੇ ਇੱਥੋਂ ਦੇ ਲੋਕਾਂ ਦੇ ਨਾਲ ਇਹਦਾ ਵਾਹ ਪਿਆ। ਇੱਥੋਂ ਦੇ ਲੋਕ ਕੌਣ ਨੇ? ਜਿਨ੍ਹਾਂ ਦੇ ਨਾਲ ਮਨ ਦਾ ਸੰਜੋਗ ਬਣੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਲੋਕਾਂ ਦਾ ਸੰਜੋਗ ਕਰਦਾ ਹੋਇਆ ਤਿਰਾਸੀ ਲੱਖ ਜੂਨ ਦੇ ਵਿੱਚ ਚਲਾ ਗਿਆ, ਮੁੜ ਕੇ ਵਾਪਸ ਨਹੀਂ ਗਿਆ। ਮਹਾਰਾਜ ਸੱਚੇ ਪਾਤਸ਼ਾਹ ਸੁਖਮਨੀ ਸਾਹਿਬ ਦੀ ਦੀ ਬਾਣੀ ਵਿੱਚ ਆਪਾਂ ਨੂੰ ਸਾਰਿਆਂ ਨੂੰ ਦੱਸਦੇ ਨੇ, ਤਾਂ ਕਿ ਆਪਣਾ ਮਨ ਵੀ ਤ੍ਰੈ ਗੁਣਾਂ ਵਿੱਚ ਚੱਲ ਰਿਹਾ, ਮਾਇਆ ਦੇ ਘਰ ਵਿੱਚ ਚੱਲ ਰਿਹਾ। ਜਿਹੜਾ ਆਪਣਾ ਮਾਂ ਪਿਓ ਆਪਾਂ ਨੂੰ ਸਾਥ ਦੇ ਕੇ ਜਿੰਦਾ ਰੱਖਦਾ ਤੇ ਉਹਨੂੰ ਅਸੀਂ ਜਾਣਦੇ ਨਹੀਂ, ਉਹਦੀ ਸ਼ਕਲ ਕਿਹੋ ਜਿਹੀ ਹੈ, ਉਹ ਕਿੱਥੇ ਬੋਲਦਾ, ਉਹਦਾ ਭੇਦ ਨਹੀਂ ਹੈ। ਇਸ ਕਰਕੇ ਜਿੰਨਾ ਕਾਰਨਾਂ ਕਰਕੇ ਅਸੀਂ ਦੂਰ ਚਲੇ ਗਏ, ਉਹ ਦੱਸਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ, ਬੈਰ ਵਿਰੋਧ, ਕਾਮ ਕ੍ਰੋਧ ਮੋਹ, ਝੂਠ ਵਿਕਾਰ, ਮਹਾ ਲੋਭ ਦਰੋਹ, ਪਿਆਹੂ ਜੁਗਤ ਬਹਾਨੇ ਕਈ ਜਨਮ। ਬਹੁਤ ਜਨਮ ਅਸੀਂ ਇਹਨਾਂ ਦੇ ਪਿੱਛੇ ਲੱਗ ਕੇ ਲਏ, ਲੇਕਿਨ ਅਸੀਂ ਆਪਦੇ ਮੂਲ ਨੂੰ ਭੁੱਲ ਗਏ, ਸੱਚ ਨੂੰ ਭੁੱਲ ਗਏ। ਬਾਣੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਹੁਣ ਯਾਦ ਕਰਾਉਂਦੇ ਨੇ ਜੋ ਭੁੱਲ ਚੁੱਕੇ ਸੀ। ਮਹਾਰਾਜ ਦੱਸਣ ਲੱਗੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣਾ ਮਨ ਜਿਹੜਾ ਸਾਰਿਆਂ ਦਾ ਜੋਤ ਸਰੂਪ ਹੈ। ਜਿੰਨੇ ਵੀ ਖੰਡ ਬ੍ਰਹਿਮੰਡ ਨੇ, ਇਹਨਾਂ ਦੇ ਅੰਦਰ ਮਨ ਦਾ ਖੇਲ ਹੈ। ਜਿਨ੍ਹਾਂ ਦੇ ਨਾਲ ਇਹਦਾ ਖੇਲ ਹੈ, ਉਹ ਹੈ ਕਾਮ ਕ੍ਰੋਧ ਲੋਭ ਹੰਕਾਰ।
ਸਾਰੇ ਖੰਡਾਂ ਬ੍ਰਹਮੰਡਾਂ ਦਾ ਮੁਖੀ ਕਾਲ ਬਣਾਇਆ ਪਰਮਾਤਮਾ ਨੇ, ਜੋ ਆਪਾਂ ਨੂੰ ਬਾਣੀ ਵਿੱਚ ਮਹਾਰਾਜ ਦੱਸਣ ਲੱਗੇ, ਖੰਡ ਪਤਾਲ ਦੀਪ ਅਰ ਲੋਹਾ ਸਭ ਕਾਲ ਕੇ ਬਸ ਪ੍ਰਭ ਆਖੀਆ। ਇਹ ਸਾਰੇ ਖੰਡਾਂ ਬ੍ਰਹਮੰਡਾਂ ਦਾ ਜਿਹੜਾ ਮਿੱਟੀ ਦੇ ਮਤਹਿਤ ਕੀਤੇ ਨੇ ਉਹ ਕਾਲ ਆ, ਜਿਹਨੂੰ ਸੱਚ ਕਾਲ ਵੀ ਕਹਤਾ ਆਸਾ ਦੀ ਵਾਰ ਦੇ ਵਿੱਚ। ਆਪ ਤਾਂ ਸੱਚ ਹੈ ਜਿਹਦਾ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ, ਚੱਕਰ ਨਹੀਂ, ਚਹਿ ਨਹੀਂ, ਵਰਨ ਨਹੀਂ, ਜਾਤ ਨਹੀਂ, ਪਾਤ ਨਹੀਂ, ਲੇਕਿਨ ਜੋ ਉਹਦੇ ਵਿੱਚੋਂ ਪੈਦਾ ਹੈ ਉਸ ਦਾ ਦੂਸਰਾ ਰੂਪ ਉਹਨੂੰ ਸੱਚ ਕਾਲ ਕਹਿੰਦਾ। ਜਿੱਥੇ ਆਕਾਰ ਸ਼ੁਰੂ ਹੋ ਗਿਆ, ਖੇਲ ਸ਼ੁਰੂ ਹੁੰਦਾ, ਜੋ ਨਾਸ਼ਵਾਨ ਆ। ਬਾਣੀ ਦੇ ਵਿੱਚ ਮਹਾਰਾਜ ਦੱਸਣ ਲੱਗੇ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਬੀਉ ਬੀਜ ਬਦਲੇ ਗਏ ਅਬ ਕਿਉ ਭਗਵੇ ਦਾਲ। ਜਦੋਂ ਆਪਾਂ ਇਸ ਇਲਾਕੇ ਵਿੱਚ ਆਏ ਹਾਂ, ਆਪਣਾ ਕੋਟ ਦੇ ਨਾਲ, ਆਕਾਰ ਦੇ ਨਾਲ, ਮਾਇਆ ਦੇ ਨਾਲ ਮੋਹ ਪੈ ਗਿਆ। ਜਿਹੜਾ ਸੱਚ ਹੈ ਉਹ ਵੀ ਸਾਡੇ ਸਾਹਮਣੇ ਹੈ, ਜਿਹੜੀ ਮਾਇਆ ਇਹ ਵੀ ਸਾਡੇ ਸਾਹਮਣੇ ਹੈ, ਨਿਰਗੁਣ ਵੀ ਸਾਹਮਣੇ ਹੈ ਤੇ ਸਰਗੁਣ ਵੀ ਸਾਹਮਣੇ ਹੈ। ਨਿਰਗੁਣ ਕਹਿੰਦੇ ਨੇ ਜਿੱਥੋਂ ਸ਼ਵਾਸ ਆਉਂਦਾ ਆਪਾਂ ਨੂੰ, ਜੋ ਆਪਾਂ ਨੂੰ ਦਿਸਦਾ। ਸਰਗੁਣ ਕਹਿੰਦੇ ਨੇ ਜਿੰਨੇ ਆਕਾਰ ਦੇਖ ਰਹੇ ਹਾਂ ਨੇਤਰਾਂ ਨਾਲ, ਇਹ ਸਾਰੇ ਆਕਾਰ ਨੂੰ ਸਰਗੁਣ ਕਹਤਾ। ਉਧਰ ਮਹਾਰਾਜ ਸੱਚੇ ਪਾਤਸ਼ਾਹ ਇਹ ਵੀ ਦੱਸਦੇ ਨੇ, ਨਿਰਗੁਣ ਆਪ ਸਰਗੁਣ ਵੀ ਹੋਵੇ। ਕਲਾਧਾਰ ਜਿਨ ਸਗਲੀ ਮੋਹਿ, ਇਹ ਸਾਰੇ ਜਿਹੜੇ ਆਕਾਰ ਨੇ ਇੱਥੇ ਮੋਹ ਪਾ ਕੇ ਖੇਲ ਨੂੰ ਆਰੰਭ ਕੀਤਾ। ਇਹ ਵੀ ਆਪਾਂ ਸਾਰੇ ਜਾਣਦੇ ਹਾਂ, ਮੋਹ ਸਾਡਾ ਕਿਸ ਵਕਤ ਸ਼ੁਰੂ ਹੁੰਦਾ? ਆਕਾਰ ਦੇ ਨਾਲ, ਕੋਟ ਦੇ ਨਾਲ, ਮਾਇਆ ਦੇ ਨਾਲ, ਜਿਹੜਾ ਕਿ ਬਿਲਕੁਲ ਨਾਸ਼ਵਾਨ। ਬਾਣੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਨਿਤਨੇਮ ਦੀ ਬਾਣੀ ਵਿੱਚ ਦੱਸਦੇ ਨੇ, ਲੈ ਵਿਛੋੜ ਕੇ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੈ ਭਾਉ ਦੂਜਾ ਲਾਇਆ। ਜਦੋਂ ਆਪਣੀ ਲਿਵ ਟੁੱਟੇ ਸੱਚ ਨਾਲੋਂ, ਮੋਹ ਨਾਲੋਂ, ਉਸ ਤੋਂ ਬਾਅਦ ਸਾਡਾ ਇਹ ਮਾਇਆ ਨਾਲ ਮੋਹ ਪੈ ਗਿਆ। ਇੱਥੇ ਜਦੋਂ ਮਾਇਆ ਨਾਲ ਮੋਹ ਪੈ ਜਾਂਦਾ ਹੈ, ਫਿਰ ਮਾਇਆ ਦੇ ਵਿੱਚ ਵਿਚਰਦਾ ਸਾਡਾ ਮਨ, ਉਹਦੀ ਸ਼ਕਲ ਮਨ ਦੀ ਕਿਹੋ ਜਿਹੀ ਬਣ ਜਾਂਦੀ ਹੈ। ਜਦੋਂ ਮਾਇਆ ਨਾਲ ਮੋਹ ਪਾਉਂਦਾ, ਉਹ ਵੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸੀ ਮਹਾਰਾਜ ਨੇ, ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ, ਇਹ ਜਮ ਕੀ ਸਰਕਾਰ, ਇਹਨਾਂ ਉੱਪਰ ਜਮ ਕਾ ਦੰਡ ਕਰਾਰਾ।
ਜਦੋਂ ਸਾਡਾ ਮਾਇਆ ਨਾਲ ਮੋਹ ਪੈ ਜਾਂਦਾ ਤੇ ਸਾਨੂੰ ਉਦੋਂ ਪ੍ਰੇਤ ਕਹਿੰਦਾ ਕਿ ਮਨ ਪ੍ਰੇਤ ਬਣ ਗਿਆ। ਬਾਣੀ ਦੇ ਵਿੱਚ ਜਿਵੇਂ ਜਿਵੇਂ ਦੱਸੀ ਜਾਂਦੇ ਨੇ, ਆਪਾਂ ਇਸ ਬਾਣੀ ਨੂੰ ਜੇ ਸੱਚ ਕਰਕੇ ਮੰਨਾਂਗੇ, ਸੱਤ ਕਰਕੇ ਮੰਨਾਂਗੇ, ਫਿਰ ਤਾਂ ਆਪਾਂ ਸੋਚਾਂਗੇ ਵੀ ਅਸੀਂ ਪ੍ਰੇਤ ਬਣਨ ਵਾਸਤੇ ਤਾਂ ਮਾਨਸ ਜਾਮਾ ਲਿਆ ਹੀ ਨਹੀਂ, ਫਿਰ ਸਾਨੂੰ ਉੱਥੇ ਸੋਚਣਾ ਪਊਗਾ। ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ, ਕਹਿੰਦੇ ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ, ਇਹ ਜਮ ਕੀ ਸਰਕਾਰ। ਇਹ ਜਮਾਂ ਦੇ ਮਾਰਗ ਤੇ ਮਨ ਨੂੰ ਇਹ ਇਹਦਾ ਰਸਤਾ, ਧਾਤ ਦਾ ਰਸਤਾ ਤੇ ਚੱਲ ਪਿਆ। ਜਿਹੜਾ ਆਪਣਾ ਲਿਵ ਦਾ ਰਸਤਾ ਹੈ ਉਹ ਬੰਦ ਹੋ ਗਿਆ। ਲਿਵ ਦਾ ਰਸਤਾ ਸਤੋ ਗੁਣ ਤੇ ਗੁਰੂ ਦੀ ਸ਼ਰਨ ਵਿੱਚ ਆਉਣ ਤੇ ਫਿਰ ਉਹ ਸਾਨੂੰ ਲੱਭਦਾ। ਜੇ ਅਸੀਂ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਗੁਰੂ ਦੇ ਬਚਨ ਨਹੀਂ ਸੁਣਦੇ, ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਜੇ ਤਾਂ ਧਿਆਨ ਨਾਲ ਸੁਣਾਂਗੇ, ਇਹ ਆਪਣੀ ਕਹਾਣੀ ਹੈ ਪਿਓ ਪੁੱਤ ਦੀ, ਆਪਾਂ ਨੂੰ ਸਾਥ ਸਾਰਿਆਂ ਨੂੰ ਦੇ ਰਿਹਾ, ਆਪਾਂ ਸਾਰੇ ਭੁੱਲੇ ਹੋਏ ਹਾਂ, ਆਪਾਂ ਸਾਰੇ ਦੁਖੀ ਹਾਂ ਉਹ ਤੇ ਬਿਨਾਂ। ਇਸ ਕਰਕੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਕਿਹਾ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਦੁਖੀ ਨੇ ਤੇ ਸੁਖੀ ਕੌਣ ਹੈ? ਜਿਨ੍ਹਾਂ ਦੇ ਆਪਾਂ ਸ਼ਰਨ 'ਚ ਬੈਠੇ ਹਾਂ। ਸੱਚੇ ਪਾਤਸ਼ਾਹ ਸਤਿਗੁਰ ਸੁਖੀ ਹੈ ਤੇ ਸਾਰੇ ਆਪਾਂ ਰੋਗੀ ਹਾਂ। ਮਹਾਰਾਜ ਦੱਸਣ ਲੱਗੇ, ਸੋ ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹੁਣ ਜੇ ਅਸੀਂ ਸੁੱਖ ਲੈਣਾ ਚਾਹੁੰਦੇ ਹਾਂ ਤੇ ਸਾਨੂੰ ਫਿਰ ਸਤਿਗੁਰ ਦੇ ਬਚਨ ਸੁਣਨੇ ਪੈਣੇ, ਤੇ ਸੁਣਨ ਤੋਂ ਬਾਅਦ ਸਾਨੂੰ ਤ੍ਰੈ ਗੁਣ ਤੇ ਚੌਥੇ ਪਦ ਦਾ ਗਿਆਨ ਦੇਣਗੇ, ਲੋਕ ਤੇ ਪਰਲੋਕ ਦਾ। ਇਹ ਕਾਇਆ ਦਾ ਵੀ ਗਿਆਨ ਦੇਣਗੇ। ਇਹ ਕਾਇਆ ਦੇ ਦੋਸ਼ ਹੈ, ਲੋਕ ਕਿੱਥੋਂ ਸ਼ੁਰੂ ਹੁੰਦਾ, ਪਰਲੋਕ ਕਿੱਥੋਂ ਸ਼ੁਰੂ ਹੁੰਦਾ। ਇਹ ਜਿਹੜੀ ਕੱਚੀ ਬਾਣੀ ਹੈ ਇਹ ਕਿੱਥੋਂ ਸ਼ੁਰੂ ਹੁੰਦੀ ਹੈ, ਜਿਹੜੀ ਸੱਚੀ ਬਾਣੀ ਹੈ ਉਹ ਕਿੱਥੋਂ ਸ਼ੁਰੂ ਹੁੰਦੀ ਹੈ। ਇਹ ਦੋਨੇ ਪਹਿਲੂ ਬਾਣੀ ਦੇ ਵਿੱਚ ਆਪਾਂ ਨੂੰ ਦਿੱਤਾ ਹੋਇਆ ਪਿਆ ਸਾਰਾ। ਇਹ ਜਿਹੜਾ ਕੱਚੀ ਬਾਣੀ ਆਪਾਂ ਸਤਿਗੁਰ ਤੇ ਬਿਨਾਂ, ਨਾਮ ਤੇ ਬਿਨਾਂ, ਸੱਚ ਤੋਂ ਬਿਨਾਂ ਸੰਸਾਰ ਦੀਆਂ ਗੱਲਾਂ ਮਾਰਦੇ ਹਾਂ। ਕਦੇ ਰਜੋ ਗੁਣ ਦੀਆਂ ਗੱਲਾਂ ਕਰਨ ਲੱਗ ਗਏ, ਕਦੇ ਤਮੋ ਗੁਣ ਦੀਆਂ ਗੱਲਾਂ ਕਰਨ ਲੱਗ ਗਏ, ਕਦੇ ਸਤੋ ਗੁਣ ਦੀਆਂ ਗੱਲਾਂ ਕਰਨ ਲੱਗ ਗਏ। ਇਹਨਾਂ ਉੱਪਰ ਜੇ ਅਸੀਂ ਸੱਚ ਦੇ ਨਾਮ ਨੂੰ ਨਹੀਂ ਜਾਣਦੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਾਣੇ। ਹੁਣ ਅੱਗੇ ਹੋਰ ਵੀ ਸਿੱਖਿਆ ਦਿੰਦੇ ਨੇ ਜਿਹੜੇ ਆਪਾਂ ਕਹਿੰਦੇ ਮੈਂ ਇੰਨਾ ਸਿਮਰਨ ਕਰਦਾ, ਮੈਂ ਇੰਨੀ ਬਾਣੀ ਪੜ੍ਹਦਾ।
ਉਹ ਵੀ ਦੱਸਿਆ ਹੋਇਆ ਵੀ ਕਿੰਨਾ ਕੁ ਸਿਮਰਨ ਕਰਦੇ ਹੋ, ਮਨ ਕਰਦਾ ਕਿ ਸਿਮਰਨ ਕਰਦਾ ਕੌਣ ਹੈ। ਹਰ ਹਰ ਨਿਤ ਕਰੇ ਰਸਨਾ, ਕਹਿਆ ਕਛੂ ਨਾ ਜਾਣੇ। ਰੋਜ਼ ਕਹਿੰਦੇ ਰਸਨਾ ਤੇ ਸਿਮਰਨ ਕਰਦੇ ਨੇ, ਲੇਕਿਨ ਮਨ ਸਾਫ਼ ਹੋਇਆ ਹੀ ਨਹੀਂ। ਉਹ ਕਿਉਂ ਨਹੀਂ ਹੋਇਆ? ਚਿਤ ਜਨ ਕਾ ਹਿਰ ਲੈ ਮਾਇਆ, ਬੋਲਣ ਪਏ ਰਵਾਣੇ। ਕਹੇ ਨਾਨਕ ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਹੁਣ ਇੱਥੇ ਆਪਾਂ ਨੂੰ ਬੜਾ ਖੋਲ ਕੇ ਸਮਝਾਇਆ, ਤਾਂ ਹੀ ਆਪਾਂ ਨੂੰ ਕਹਿੰਦੇ ਨੇ ਬਾਣੀ ਨੂੰ ਪੜ੍ਹ ਕੇ ਸੁਣੋ, ਸੁਣਨ ਤੋਂ ਬਾਅਦ ਫਿਰ ਵਿਚਾਰੋ ਵੀ ਹੁਣ ਸਾਨੂੰ ਕੀ ਹੁਕਮ ਆ। ਤੇ ਜੇ ਆਪਾਂ ਪੜ੍ਹ ਪੜ੍ਹ ਕੱਢੇ ਲੱਦੀ ਪੜ੍ਹ ਲਿਆ ਜੀ ਬਸ, ਉਹ ਤਾਂ ਪਤਾ ਹੀ ਨਹੀਂ ਲੱਗਿਆ ਕੀ ਕਿਹਾ ਕੀ ਨਹੀਂ ਕਿਹਾ। ਜਿਹਨੂੰ ਸਮਝਾਉਣਾ ਸੀ ਉਹ ਤਾਂ ਹਾਜ਼ਰ ਹੀ ਨਹੀਂ ਇੱਥੇ। ਤੇ ਦੱਸਦੇ ਨੇ ਵੀ ਪੜ੍ਹਿਆ ਮੈਲ ਨਾ ਉਤਰੇ, ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਹੁਣ ਆਪਾਂ ਗਿਆਨੀ ਬਣੇ ਹੋਏ ਹਾਂ, ਗਿਆਨ ਦੇ ਰਹੇ ਹਾਂ, ਲੇਕਿਨ ਗਿਆਨੀ ਨੂੰ ਇਹ ਨਹੀਂ ਪਤਾ ਜਿਹੜਾ ਅਗਿਆਨਤਾ ਦੇ ਸੁੱਤਾ ਪਿਆ। ਉਹ ਬਾਣੀ ਦੇ ਜਿਹੜੇ ਸ਼ਬਦ ਨੇ, ਬ੍ਰਹਮ ਦਾ ਗਿਆਨ ਹੈ, ਉਹ ਬ੍ਰਹਮ ਗਿਆਨੀਆਂ ਨੂੰ ਕਿਹਾ, ਮਹਾਂਪੁਰਖਾਂ ਨੂੰ, ਜਿਨ੍ਹਾਂ ਦੀ ਬਾਣੀ ਆਪਾਂ ਸਾਰੇ ਹਰ ਰੋਜ਼ ਸਰਵਣ ਕਰਦੇ ਹਾਂ, ਜਿਨ੍ਹਾਂ ਅੱਗੇ ਆਪਾਂ ਨਮਸਕਾਰ ਕਰਦੇ ਹਾਂ। ਸੱਚੇ ਪਾਤਸ਼ਾਹ ਨੇ ਦੱਸਿਆ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ। ਇਹ ਮਹਾਂਪੁਰਖਾਂ ਦੀ ਬਾਣੀ ਹੈ। ਹੁਣ ਮਹਾਂਪੁਰਖਾਂ ਦੀ ਬਾਣੀ ਸਾਨੂੰ ਉੱਥੇ ਲੈ ਜਾਏਗੀ ਜਿੱਥੇ ਨਿਜ ਘਰ ਆ, ਥਿਰ ਘਰ ਆ। ਤੇ ਜੇ ਅਸੀਂ ਉਹ ਬਾਣੀ ਨੂੰ ਸੁਣਿਆ ਹੀ ਨਹੀਂ, ਦੂਜਿਆਂ ਨੂੰ ਸੁਣਾਈ ਗਏ, ਪਾਰ ਪੜੇ ਪਰ ਲੋਕ ਸੁਣਾਵੇ, ਆਪਣਾ ਕਹੇ ਆਪ ਨਾ ਕਮਾਵੇ, ਅਵਰ ਅਵਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮ ਮਰੇ। ਤੇ ਮਹਾਰਾਜ ਕਹਿੰਦੇ ਫਿਰ ਉਹ ਬੋਲਿਆ ਪ੍ਰਵਾਨ, ਕਿਉਂਕਿ ਮਨ ਤਾਂ ਸੁਣਿਆ ਹੀ ਨਹੀਂ। ਤੇ ਸੁਣੀ ਦੀ ਪੌੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਪੌੜੀਆਂ ਲਿਖੀਆਂ। ਜੇ ਸੁਣਨਗੇ ਬਾਣੀ ਤਾਂ ਸ਼ਾਇਦ ਜਾਏਗਾ, ਜੇ ਨਹੀਂ ਸੁਣਨਗੇ ਤਾਂ ਉਹ ਸਹਿਜ ਵਿੱਚ ਨਹੀਂ ਜਾਏਗਾ, ਵਿਚਾਰਾਂ 'ਚ ਹੀ ਰਹੇਗਾ। ਤੇ ਆਪਾਂ ਸਾਰੇ ਜਾਣਦੇ ਹਾਂ, ਜਿਹੜੇ ਨਿਤਨੇਮੀ ਆ, ਆਪਾਂ ਜਿਹੜੇ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ ਆਪਾਂ ਕਹਿੰਦੇ ਮਨ ਨਹੀਂ ਲੱਗਦਾ, ਠੀਕ ਹੈ, ਸਿਮਰਨ ਕਰਦੇ ਮਨ ਨਹੀਂ ਟਿਕਿਆ। ਮਨ ਟਿਕੇ ਕਿਵੇਂ? ਮਨ ਦਾ ਧਿਆਨ ਆਪ ਜਾਣ ਹੀ ਨਹੀਂ ਰਿਹਾ ਕਿ ਤੇ ਮੇਰੇ ਵਾਸਤੇ ਸਾਰੀ ਬਾਣੀ ਲਿਖੀ ਹੈ। ਇੱਕ ਤੋਂ ਅਠਾਰਾਂ ਵੀਹ ਤੱਕ ਸਾਰੀ ਗੁਰਬਾਣੀ ਜਿਹੜੀ ਮਨ ਦੇ ਦੁਆਲੇ ਚੱਕਰ ਲਾਏ ਗਏ, ਸਾਰੀ ਬਾਣੀ ਮਨ ਨੂੰ ਸਮਝਾਈ। ਇੱਥੇ ਮਨ ਹੀ ਭੁੱਲਿਆ, ਹੋਰ ਨਹੀਂ ਕੋਈ ਭੁੱਲਿਆ। ਤਾਂ ਹੀ ਮਹਾਰਾਜ ਕਹਿੰਦੇ ਮਨ ਭੁੱਲੋ ਮਾਇਆ ਕਰ ਜਾਏ। ਤੇ ਜਿੰਨਾ ਚਿਰ ਇਹ ਮਾਇਆ ਨੂੰ ਨਹੀਂ ਜਾਣਦਾ ਕਿ ਮਾਇਆ ਕਹਿੰਦੇ ਕਿਹਨੂੰ ਹੈ, ਤੇ ਓਨਾ ਚਿਰ ਉਹਨੂੰ ਸਮਝ ਨਹੀਂ ਆ ਸਕਦੀ। ਇੱਥੇ ਬਾਣੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਦੱਸਦੇ ਨੇ ਜਿਹੜੇ ਤ੍ਰੈਗੁਣ ਨੇ, ਇਹ ਆਪਾਂ ਪੜ੍ਹੇ ਤਾਂ ਹੈ, ਲੇਕਿਨ ਇਹ ਕਾਇਆ ਦੇ ਅੰਦਰ ਪਤਾ ਨਹੀਂ ਕਿ ਤ੍ਰੈ ਗੁਣ ਕਿਸ ਜਗ੍ਹਾ ਤੇ ਹੈ, ਉਹ ਕਿੱਥੇ ਸਾਡਾ ਮਨ ਪੌਣ ਖੇਲਦਾ। ਉਹ ਆਪਾਂ ਹਰ ਰੋਜ਼ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਬਦ ਨੇ, ਰੂਪ ਨਾ ਰੇਖ ਨਾ ਰੰਗ ਤ੍ਰੈ ਗੁਣ ਤੇ ਪ੍ਰਭ ਭਿੰਨ, ਤਸੈ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਹੁਣ ਜਿਹੜੇ ਤ੍ਰੈ ਗੁਣ ਨੇ ਇਹਨੂੰ ਮਾਇਆ ਕਹਿੰਦੇ ਨੇ ਬਾਣੀ ਵਿੱਚ। ਰਜ ਗੁਣ, ਸਤ ਗੁਣ, ਤਮ ਗੁਣ ਕਹੀਏ ਇਹ ਤੇਰੀ ਸਭ ਮਾਇਆ। ਇਹ ਜਿਹੜੇ ਰਜ ਗੁਣ ਤੇ ਸਤ ਗੁਣ ਤਮ ਗੁਣ ਹੈ, ਇਹਨਾਂ ਬਾਰੇ ਦੱਸਿਆ ਕਿ ਰਜ ਗੁਣ ਕਿਹਨੂੰ ਕਹਿੰਦੇ ਨੇ, ਰਜ ਗੁਣ ਕਿਸੇ ਕਿਹੜੇ ਗੁਣਾਂ ਦਾ ਨਾਂ ਉਹ ਆਪਾਂ ਦੱਸਿਆ ਗਿਆ, ਜਿਹੜਾ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾਵਾਂ, ਸੰਸ਼ੇ, ਫਿਕਰ। ਇਹ ਜਦੋਂ ਆਪਾਂ ਦਿਹਾੜੀ, ਨੌਕਰੀ, ਬਿਜ਼ਨਸ, ਵਪਾਰ, ਖੇਤੀਬਾੜੀ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਕਿਰਤ ਤਨ ਦੇ ਪਾਲਣ ਵਾਸਤੇ, ਜਦੋਂ ਅਰਥਚਾਰਾ ਕਹਤਾ, ਇਹਨੂੰ ਰਜੋ ਗੁਣ ਦਾ ਨਾਂ ਦਿੱਤਾ, ਜਿਹੜਾ ਆਪਾਂ ਮਨਮੁਖ ਵੀ ਇੱਥੇ ਆਉਂਦੇ ਨੇ ਕਮਾਈ ਕਰਨ, ਗੁਰਮੁਖ ਵੀ ਆਉਂਦੇ ਨੇ। ਦੂਸਰਾ ਆ ਗਿਆ ਤਮੋ ਗੁਣ। ਹੁਣ ਤਮੋ ਗੁਣ ਦੇ ਉੱਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਈਰਖਾ, ਨਿੰਦਿਆ, ਦੁਬਿਧਾ, ਆਹ ਜਿਹੜਾ ਕਲੇਸ਼ ਆ, ਆਹ ਜਿਹੜੀਆਂ ਧੜੇ ਬੰਦੀਆਂ ਨੇ ਘਰਾਂ ਤੋਂ ਲੈ ਕੇ ਉਹ ਉੱਪਰ ਤੱਕ, ਇਹ ਸਾਰੀਆਂ ਜਿਨ੍ਹਾਂ ਨੇ ਧੜੇ ਬਣਾਏ ਨੇ, ਜਿਹੜੇ ਸਾਡੇ ਮਨ ਦੇ ਖਿਲਾਫ ਨੇ, ਉਹ ਤਾਂ ਸਾਡੇ ਬੈਠੇ ਅੰਦਰ, ਉਹਨਾਂ ਨੂੰ ਤਾਂ ਅਸੀਂ ਜਾਣਦੇ ਹੀ ਨਹੀਂ। ਉਹ ਤਮੋ ਗੁਣ ਤੇ ਇਹਨਾਂ ਦਾ ਬਾਦਸ਼ਾਹ। ਇਹ ਕੌਣ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਲਯੁਗ ਦੇ ਵਿੱਚ ਇਹਨੇ ਇੰਨੇ ਧੜੇ ਬਣਾ ਦੇ ਕਿ ਦੋ ਮੈਂਬਰ ਘਰੇ ਰਹਿੰਦੇ ਨੇ, ਉਹ ਟਿਕ ਕੇ ਨਹੀਂ ਬਹਿ ਸਕਦੇ। ਉਹਨਾਂ ਦੇ ਅੰਦਰ ਵੀ ਕਲੇਸ਼ ਪਾਤਾ ਇਹਨਾਂ ਨੇ। ਮਹਾਰਾਜ ਦੱਸਣ ਲੱਗੇ ਕਲਯੁਗ ਮੈਂ ਧੜੇ ਪੰਜ ਚੋਰ ਤਿਗੜਾਏ, ਕਾਮ, ਕ੍ਰੋਧ, ਲੋਭ, ਮੋਹ, ਅਭਿਮਾਨ ਮਦਾਏ। ਜਿਹੜੇ ਧੜੇ ਬਣਾ ਰਹੇ ਨੇ ਉਹ ਉਹਨਾਂ ਨੂੰ ਕਹਿੰਦੇ ਨੇ ਲੋਕ। ਇਹ ਸਾਡੇ ਮਨ ਦੇ ਖਿਲਾਫ। ਇਹ ਬੈਠੇ ਕਿੱਥੇ ਨੇ, ਇਹ ਕਿੱਥੇ ਰਹਿੰਦੇ ਨੇ, ਇਹ ਵੀ ਹੁਣ ਦੱਸਿਆ ਬਾਣੀ ਵਿੱਚ। ਜਾਣੀ ਕਿ ਸਾਰੀ ਗੱਲ ਗੁਰੂ ਸਾਹਿਬਾਂ ਨੇ ਬਚਨ ਲਿਖਤੀ ਰੂਪ ਲਿਖਤੇ ਵੀ ਤੁਸੀਂ ਜਦੋਂ ਪੜ੍ਹੋਗੇ ਇਹ ਕਾਇਆ ਦੀ ਖੋਜ ਆ, ਜਿੰਨਾ ਚਿਰ ਆਪਦੇ ਕਾਇਆ ਨਹੀਂ ਖੋਜੋਗੇ ਕੁਛ ਨਹੀਂ ਲੱਭੇਗਾ। ਬਾਹਰ ਤਾਂ ਦੁੱਖ ਹੀ ਦੁੱਖ, ਸਾਰਾ ਸੰਸਾਰ ਹੀ ਦੁੱਖ, ਕਿੱਥੇ ਸੁੱਖ ਮੰਨ ਸਕੋਗੇ। ਇਸ ਕਰਕੇ ਦੱਸਣ ਲੱਗੇ ਇਸ ਦੇਹ ਅੰਦਰ ਪੰਜ ਚੋਰ ਬਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅੰਮ੍ਰਿਤ ਲੁਟੇ ਮਨ ਮੁਖ ਨਹੀਂ ਬੁਝੇ, ਕੋਈ ਨਾ ਸੁਣੇ ਪੁਕਾਰ।
ਇਹ ਆਪਣੇ ਮੁਖ ਦੇ ਵਿੱਚ ਅੰਮ੍ਰਿਤ ਨਹੀਂ ਆਉਣ ਦਿੰਦੇ, ਕਿਉਂਕਿ ਸਾਡੇ ਮਨ ਦੀ ਖੁਰਾਕ ਵੱਖਰੀ ਹੈ, ਤਨ ਦੀ ਖੁਰਾਕ ਵੱਖਰੀ ਹੈ। ਤਨ ਦਾ ਭੋਜਨ ਤਾਂ ਆਪਾਂ ਛਕ ਹੀ ਰਹੇ ਸਾਰੇ ਛੱਤੀ ਪ੍ਰਕਾਰ ਦੇ ਭੋਜਨ, ਲੇਕਿਨ ਮਨ ਨੂੰ ਕਿਤੇ ਅੰਮ੍ਰਿਤ ਮਿਲਿਆ ਹੀ ਨਹੀਂ। ਆ ਮੁਖ ਦੇ ਵਿੱਚ ਅੰਮ੍ਰਿਤ ਆਇਆ ਹੀ ਨਹੀਂ। ਹਾਲਾਂਕਿ ਆਪਾਂ ਜਦੋਂ ਸ਼ਬਦ ਪੜ੍ਹਦੇ ਹਾਂ, ਜਦੋਂ ਆਪਾਂ ਹੁਕਮਨਾਮਾ ਲੈ ਲੈਂਦੇ ਹਾਂ ਜਾਂ ਆਪਾਂ ਕੀਰਤਨ ਕਰਦੇ ਹਾਂ ਜਾਂ ਕਥਾ ਵੇਲੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਛਾਰੇ, ਇਹ ਆਪਾਂ ਪੜ੍ਹ ਤਾਂ ਲਿਆ, ਲੇਕਿਨ ਬਾਣੀ ਵਿੱਚੋਂ ਅੰਮ੍ਰਿਤ ਪੀਤਾ ਹੀ ਨਹੀਂ। ਮੁਖ ਵਿੱਚ ਬਾਣੀ ਚੱਲਦੀ ਹੋਵੇ ਤੇ ਮੁਖ 'ਚ ਅੰਮ੍ਰਿਤ ਨਾ ਆਵੇ ਤੇ ਸੋਚਣਾ ਪਏਗਾ ਤੇ ਮਨ ਕਿੱਥੇ ਚੱਲ ਰਿਹਾ, ਬਾਣੀ ਸੁਣ ਨਹੀਂ ਰਿਹਾ। ਜੇ ਸੁਣੇਗਾ ਫਿਰ ਹੀ ਉਹਦੇ ਵਿੱਚੋਂ ਰਸ ਆਏਗਾ। ਜੇ ਬਾਣੀ ਸੁਣਦਾ ਹੀ ਨਹੀਂ ਤੇ ਰਸ ਕਿੱਦਾਂ ਆਏਗਾ? ਇਸ ਕਰਕੇ ਫਿਰ ਗੁਰੂ ਸਾਹਿਬਾਂ ਨੇ ਅਗਲੇ ਲਾਈਨ ਸਮਝਾਇਆ ਵੀ ਜੇ ਮਨ ਸੇਵਕ ਬਣ ਜਾਏ। ਹੁਣ ਸੇਵਕ ਕੋਈ ਨਹੀਂ ਬਣਦਾ, ਸਾਰੇ ਗੁਰੂ ਹੈ। ਉਹ ਕਹਿੰਦਾ ਮੈਨੂੰ ਪਤਾ, ਉਹ ਕਹਿੰਦਾ ਮੈਨੂੰ ਪਤਾ। ਜੇ ਉਹ ਸਾਰੇ ਜਾਣਦੇ ਨੇ ਤੇ ਫਿਰ ਹੁਣ ਸੇਵਕ ਬਣੇ ਕੌਣ? ਬਾਣੀ ਦੇ ਵਿੱਚ ਮਾਰਗਦਰਸ਼ਨ ਲੱਗੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤੱਖ ਗੁਰੂ ਨਸਤਾਰੇ। ਕਹਿੰਦੇ ਇਹ ਮੰਨ ਲੈ ਤੇ ਕੀ ਮੰਨਣਾ? ਕਹਿੰਦੇ ਕਾਇਆ ਖੋਜੋ, ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ ਕਾਇਆ ਅੰਦਰ ਆਪ ਬਸੇ। ਜਿਹੜਾ ਸਾਡਾ ਦਾਤਾ ਹੈ ਸੱਚੇ ਪਾਤਸ਼ਾਹ, ਜਿਹਨੂੰ ਅਸੀਂ ਵਾਹਿਗੁਰੂ ਕਹਿੰਦੇ ਹਾਂ, ਉਹ ਸਾਡੇ ਸਾਰਿਆਂ ਦੇ ਅੰਦਰ ਹੈ। ਤੇ ਹੁਣ ਅਸੀਂ ਆਪ ਦੇ ਅੰਦਰ ਤਾਂ ਸਾਨੂੰ ਬਣਨ ਦਾ ਮੌਕਾ ਹੀ ਨਹੀਂ ਮਿਲਦਾ। ਜਿੱਥੇ ਦੋਸਤ ਇਕੱਠੇ ਹੁੰਦੇ ਆ, ਕਿਤੇ ਕਿਸੇ ਦੇ ਹੁੰਦੇ ਆ, ਕਿਤੇ ਕਿਸੇ ਦੇ ਹੁੰਦੇ ਆ, ਜਿਹਦੇ ਨਾਲ ਪਿਆਰ ਉਹਨੂੰ ਸਲਾਹੀ ਜਾਂਦੇ ਆ ਤੇ ਜਿਹਦਾ ਨਾਲ ਨਹੀਂ ਪਿਆਰ ਉਹ ਨਿੰਦੀ ਜਾਂਦੇ। ਆਪ ਦੀ ਕਾਇਆ ਖੋਜਣ ਦਾ ਤਾਂ ਮੌਕਾ ਹੀ ਨਹੀਂ। ਚਲੋ ਜੇ ਕਾਇਆ ਨਹੀਂ ਖੋਜਣੀ ਤਾਂ ਬਾਣੀ ਪੜ੍ਹਨ ਵੇਲੇ ਚੱਜ ਨਾਲ ਬਹਿ ਕੇ ਸੁਣ ਲਓ, ਬਾਣੀ ਤਾਂ ਸੁਣ ਲਓ। ਜੇ ਸੁਣੋਗੇ ਤਾਂ ਪਤਾ ਲੱਗ ਜਾਵੇ ਖੋਜਣਾ ਕਿਹਨੂੰ ਆ। ਨਾ ਤੇ ਕਾਇਆ ਖੋਜੇ, ਨਾ ਅਸੀਂ ਆਪਣੇ ਮਨ ਨੂੰ ਖੋਜੇ। ਇਸ ਕਰਕੇ ਮਹਾਰਾਜ ਕਹਿੰਦੇ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੁੱਟੇ ਮਨ ਕਹਾਂ ਸਮਾਈ। ਹੁਣ ਅਸੀਂ ਦੂਜਿਆਂ ਦੇ ਮਨਾਂ ਬਾਰੇ ਤਾਂ ਜਾਣਦੇ ਸਭ ਕੁਛ, ਆਪਦੇ ਮਨ ਵਾਸਤੇ ਜਾਣਦੇ ਨਹੀਂ। ਦੂਜਾ ਮਨ ਪਤਾ ਨਹੀਂ ਕਿਵੇਂ ਦੱਸ ਪੈਂਦਾ ਸਾਨੂੰ। ਦੂਜਿਆਂ ਦੇ ਮਨ ਦੱਸ ਪੈਂਦੇ ਨੇ ਸਾਰਿਆਂ ਦੇ, ਉਹ ਏਦਾਂ ਕਰਦਾ, ਉਹ ਏਦਾਂ ਕਰਦਾ, ਤੇ ਆਪ ਦਾ ਮਨ ਨਹੀਂ ਦੱਸਿਆ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਜਿਹਨੂੰ ਆਪਦਾ ਮੌਕਾ ਨਹੀਂ ਦਿੰਦਾ ਉਹ ਦੂਜਿਆਂ ਦਾ ਮੁਖ ਕਿਵੇਂ ਵੇਖ ਲਏਗਾ? ਇਸ ਕਰਕੇ ਇਹ ਮਨਮੁਖ ਕਹਿੰਦਾ, ਜਿਹੜਾ ਮਨਮੁਖ ਉਹ ਆਪਦੀ ਗੱਲ ਤਾਂ ਕਰੇਗਾ ਹੀ ਨਹੀਂ, ਉਹ ਜਿੱਥੇ ਬੈਠੇਗਾ ਦੂਜਿਆਂ ਦੀ ਗੱਲਾਂ ਕਰੇਗਾ। ਇਸ ਕਰਕੇ ਬਾਣੀ ਦੇ ਵਿੱਚ ਮਹਾਰਾਜ ਦੱਸਣ ਲੱਗੇ, ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀ ਜਾਏ, ਮਨਮੁਖ ਹਰ ਹਰ ਕਰ ਸਕੇ ਮੈਲ ਨਾ ਸਕੀ ਤੋਏ।
ਵੈਸੇ ਵੀ ਆਪਾਂ ਨੂੰ ਹੋਰ ਵੀ ਇੱਕ ਰੋਗ ਲੱਗਾ ਹੋਇਆ ਹੈ। ਅਸੀਂ ਜਦੋਂ ਬਾਣੀ ਪੜ੍ਹਦੇ ਹਾਂ, ਕਿਸੇ ਕੰਮ ਵਾਸਤੇ ਪੜ੍ਹਦੇ ਕਿ ਸਾਡਾ ਆਹ ਕੰਮ ਹੋ ਜਾਏ ਸੰਸਾਰ ਦਾ, ਸਿਮਰਨ ਕਰਨਾ ਸਾਡਾ ਆਹ ਕੰਮ ਹੋ ਜਾਏ। ਅਸੀਂ ਤਾਂ ਗੁਰਬਾਣੀ ਸੰਸਾਰ ਦੇ ਕੰਮਾਂ ਵਾਸਤੇ ਪੜ੍ਹ ਰਹੇ ਹਾਂ। ਉਧਰ ਮਹਾਰਾਜ ਸੱਚੇ ਪਾਤਸ਼ਾਹ ਹਰ ਰੋਜ਼ ਨਿਤਨੇਮ ਦੀ ਬਾਣੀ ਸਾਨੂੰ ਇਸ਼ਾਰਾ ਕਰੀ ਜਾਂਦੇ ਨੇ। ਸ਼ਹਿਰੇ ਸ਼ਹਿਰੇ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਵੀ ਜਦੋਂ ਸ੍ਰਿਸ਼ਟੀ ਦੀ ਰਚਨਾ ਰਚੀ, ਇਹ ਤੋਂ ਪਹਿਲਾਂ ਇਹਨਾਂ ਦੇ ਬੱਚਿਆਂ ਦਾ ਰਿਜ਼ਕ ਮੈਂ ਉੱਥੇ ਰੱਖਤਾ। ਜੇ ਸੰਸਾ ਪਾਸ਼ੇ ਕਰਿਆ ਪ੍ਰਥਮੇ ਰਿਜ਼ਕ ਸੰਬਾਹੈ, ਇਹ ਰਿਜ਼ਕ ਪਹਿਲਾਂ ਭੇਜਤਾ। ਉਹ ਤਾਂ ਹੁਣ ਆਪਾਂ ਵੀ ਜਾਣਦੇ, ਜਦੋਂ ਆਪਾਂ ਕੋਈ ਆਪਣਾ ਮਕਾਨ ਬਣਾਉਣੇ ਆ, ਪਹਿਲਾਂ ਆਪਦਾ ਸਾਰਾ ਸਮਾਨ ਰਾਸ਼ਨ ਪਾਣੀ ਰੱਖਣ ਤੋਂ ਬਾਅਦ ਫਿਰ ਸਾਰਾ ਪਰਿਵਾਰ ਆਉਂਦਾ। ਤੇ ਹੁਣ ਅਸੀਂ ਬਾਣੀ ਆਪਦੇ ਕੰਮਾਂ ਤੱਕ ਪੜ੍ਹਨੀ ਸ਼ੁਰੂ ਕਰਦੇ, ਤੇ ਉਹ ਕੰਮ ਤਾਂ ਹੋ ਜਾਣਗੇ, ਲੇਕਿਨ ਆਪ ਦਾ ਕੀ ਹਾਲ ਹੋਏਗਾ, ਆਪ ਕਿੱਥੇ ਜਾਏਗਾ, ਆਪ ਦਾ ਭੇਦ ਹੀ ਨਹੀਂ ਹੈ। ਇਸ ਕਰਕੇ ਇਸ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਦੱਸਿਆ ਕਿ ਇਹ ਜਿਹੜਾ ਸਮਾਂ ਸਾਨੂੰ ਵਾਰ-ਵਾਰ ਨਹੀਂ ਮਿਲਦਾ, ਬਹੁਤ ਯੁੱਗਾਂ ਬਾਅਦ ਮਿਲਿਆ। ਤੇ ਹੁਣ ਵੀ ਆਪਾਂ ਅਣਗਹਿਲੀ ਕਰਦੇ ਰਹੇ, ਲੋਕਾਂ ਦੇ ਪਿੱਛੇ ਲੱਗਦੇ ਰਹੇ, ਅੱਗੇ ਕਿਹਨੇ ਵੇਖਿਆ, ਇਹ 'ਚ ਤਾਂ ਦੇਖਿਆ ਹੀ ਨਹੀਂ ਕਿਸੇ ਨੇ, ਜਿਹਨੇ ਵੇਖਿਆ ਉਹਦੀ ਗੱਲ ਨਹੀਂ ਸੁਣਦੇ। ਆਪਾਂ ਕਹਿ ਦਿੰਦੇ ਹਾਂ, ਜਦੋਂ ਸਿਆਣੇ ਬਹੁਤਾ ਬਣ ਜਾਂਦੇ ਨਾ ਬੱਚਾ ਮਾਂ ਪਿਓ ਤੋਂ, ਉਹ ਮਾਂ ਪਿਓ ਨੂੰ ਸਿੱਖਿਆ ਦੇਣ ਲੱਗ ਜਾਂਦਾ। ਜਦੋਂ ਆਪਾਂ ਬਾਹਲੇ ਸਿਆਣੇ ਬਣ ਜਾਂਦੇ, ਫਿਰ ਕਹਿੰਦੇ ਨੇ ਅੱਗੇ ਦਿਖਾਓ ਸਾਨੂੰ, ਅੱਗੇ ਸਾਨੂੰ ਰੱਬ ਦਿਖਾਓ, ਰੱਬ ਦਿਖਾਓ। ਵੀ ਜਿਹਨੂੰ ਤੂੰ ਕਹਿ ਰਿਹਾ ਉਹਨੂੰ ਥੋੜ੍ਹਾ ਦਿਖਾਉਣਾ, ਉਹ ਤਾਂ ਆਪ ਤੇਰੇ ਵਰਗਾ, ਪਰ ਜਿਹਦੇ ਰਾਹੀਂ ਮਿਲ ਕੇ ਉਹ ਤਾਂ ਗਿਆ, ਤੂੰ ਉਹਨੂੰ ਪੁੱਛ ਜਾ ਕੇ। ਉਹ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਨੇ, ਜਿਹਨੇ ਅੱਗਾ ਦੇਖਣਾ ਪੜ੍ਹ ਲਓ ਬਾਣੀ, ਦੱਸ ਦੇਗੇ ਅੱਗੇ ਤੁਸੀਂ ਕਿੱਥੇ ਜਾਣਾ। ਤੇ ਹੁਣ ਪਿੱਛੋਂ ਆਏ ਉਹ ਵੀ ਦੱਸ ਦੇਗੇ, ਜਿੱਥੇ ਹੁਣ ਬੈਠੇ ਉਹ ਵੀ ਦੱਸ ਦੇਗੇ, ਸਾਰਾ ਕੁਝ ਦੱਸ ਦੇਗੇ ਮਹਾਰਾਜ। ਉਹ ਉਹ ਬਾਣੀ ਵਿੱਚ ਸ਼ਬਦ ਆਉਂਦੇ ਨੇ, ਕਹਿੰਦੇ ਦੁੱਖ ਜੰਮਣ, ਦੁੱਖ ਮਰਨ, ਦੁੱਖ ਵਰਤਨ ਸੰਸਾਰ, ਦੁੱਖ ਦੁੱਖ ਅੱਗੇ ਆਖੀਏ ਪੜ ਪੜ ਕਰੇ ਪੁਕਾਰ। ਕਹਿੰਦੇ ਮਰਨ ਤੋਂ ਬਾਅਦ ਨਾਮ ਨੂੰ ਨਹੀਂ ਜਾਣਦੇ, ਸੱਚ ਨੂੰ ਨਹੀਂ ਜਾਣਦੇ, ਤੇ ਕਿੱਥੇ ਧਿਆਨ ਲਾਉਂਗੇ, ਕਿਹਦੇ ਘਰੇ ਵੜੋਗੇ, ਅੱਗੇ ਦਿਸਦਾ ਕੁਛ ਨਹੀਂ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਉਸੋ ਜਾਏ ਸਿਆਣੇ ਅੱਗੇ ਮਿਲਣ ਕਿੰਨਾ। ਜੇ ਆਪਾਂ ਨੂੰ ਦੇਹ ਛੱਡਣ ਤੋਂ ਬਾਅਦ ਅੰਤ ਸਮੇਂ, ਚਲੋ ਆਪਾਂ ਪਹਿਲਾਂ ਤਾਂ ਦੇਹ ਛੱਡਣੀ ਨਹੀਂ ਜਾਣਦੇ, ਤੇ ਨਾ ਆਪਾਂ ਨੂੰ ਸੌਣਾ ਆਉਂਦਾ ਤੇ ਨਾ ਆਪਾਂ ਨੂੰ ਜਾਗਣਾ ਆਉਂਦਾ, ਤੇ ਘੱਟੋ ਘੱਟ ਇੱਕ ਦਿਨ ਤਾਂ ਵਾਪਸ ਮੁੜਨੀ ਹੈ। ਮਰਨਾ ਸੱਚ ਹੈ, ਜਿਉਣਾ ਝੂਠ ਹੈ। ਇਹੀ ਮੰਨ ਲਓ ਵੀ ਇੱਕ ਦਿਨ ਜਾਣਾ ਹੀ ਜਾਣਾ, ਤੇ ਜਾਣਾ ਕਿੱਥੇ ਕੋਈ ਨਹੀਂ ਪਤਾ। ਜਿਹੜੀਆਂ ਦੇਹਾਂ ਜਾਤਾਂ ਦਾ ਅਸੀਂ ਅਭਿਮਾਨ ਕਰਦੇ ਕਿ ਮੇਰੀ ਆਹ ਜਾਤ ਆ ਤੇ ਮੇਰੇ ਆਹ, ਆਪਾਂ ਜਾਣਦੇ ਬਹੁਤ ਬਰੀਕੀ ਵੇ ਕਹਾਣੀ ਬਣ ਗਈ ਹੁਣ ਤਾਂ। ਇੱਕ ਦੂਜੇ ਨੂੰ ਬੁਲਾ ਕੇ ਰਾਜੀ ਨਹੀਂ ਕੋਈ, ਤੇ ਜੇ ਬੁਲਾਉਂਦਾ ਹੀ ਨਹੀਂ, ਤੇ ਜੇ ਜਿਨ੍ਹਾਂ ਨਾਲ ਸਾਂਝ ਕਰਨੀ ਹੈ, ਤੇ ਜੇ ਇਨਸਾਨ ਨੂੰ ਇਨਸਾਨ ਹੀ ਨਹੀਂ ਮਿਲਦਾ, ਤੇ ਫਿਰ ਪ੍ਰਚਾਰ ਕਿਹਦੇ ਨਾਲ ਕਰੋਗੇ?